ਸ਼੍ਰੀ MuktsarSahib ਵਿਖੇ ShiromaniAkaliDal ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਨੇ ਕਿਹਾ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਮੇਲਾ ਮਾਘੀ ਤੇ ਕੀਤੀ ਜਾਣ ਵਾਲੀ ਕਾਨਫਰੰਸ ਦੇ ਵਿੱਚ ਲੋਕਾਂ ਦਾ ਵੱਡਾ ਇਕੱਠ ਹੋਵੇਗਾ। ਕਾਨਫਰੰਸ ਵਾਲੀ ਜਗ੍ਹਾ ਤੇ ਚੱਲ ਰਹੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਪਹੁੰਚੇ ਰੋਜੀ ਬਰਕੰਦੀ ਨੇ ਮੌਜੂਦਾ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕਰ ਸਕੇ ਤੇ ਅੱਜ ਉਹਨਾਂ ਨੂੰ ਪੰਜਾਬ ਦੀ ਯਾਦ ਆ ਗਈ ਹੈ। ਉਹਨਾਂ ਨੇ ਕਿਹਾ ਕਿ ਮੇਲਾ ਮਾਘੀ ਤੇ ਜਿੰਨੀ ਮਰਜ਼ੀ ਪਾਰਟੀਆਂ ਕਾਨਫਰੰਸ ਕਰ ਲੈਣ, ਪਰ ਪੰਜਾਬ ਦੀ ਖੇਤਰੀ ਪਾਰਟੀ ShiromaniAkaliDal ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਪੰਜਾਬ ਦੇ ਲੋਕਾਂ ਦਾ ਭਲਾ ਕਰੇਗੀ।
ਬਾਈ, ਕਾਨਫਰੰਸ ਨੂੰ ਲੈ ਕੇ ਕਿੰਨੀਆਂ ਕੁ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ?
ਦੇਖੋ, ਜੋ ਹਰ ਸਾਲ ਦੀ ਤਰ੍ਹਾਂ ਮਾਘੀ ਮੇਲੇ ਦੀ ਕਾਨਫਰੰਸ ਜੋ ਹੁੰਦੀ ਆ ShiromaniAkaliDal ਦੀ, ਉਹਦੀ ਤਿਆਰੀ ਲਈ ShiromaniAkaliDal ਦਾ ਹਰ ਇੱਕ ਵਰਕਰ ਬੜੀ ਮਿਹਨਤ ਕਰ ਰਿਹਾ ਤੇ ਬੜੀ ਨਗਰ ਨਗਰ, ਪਿੰਡ ਪਿੰਡ ਜਾ ਕੇ ਉਹ ਕਾਨਫਰੰਸ ਦੇ ਵਿੱਚ ਆਉਣ ਲਈ ਪ੍ਰੇਰਿਤ ਕਰ ਰਹੇ ਆ। ਔਰ ਆ ਤੁਸੀਂ ਦੇਖਿਆ ਹੋਣਾ, ਤਕਰੀਬਨ ਵੀਹ ਤੋਂ ਪੱਚੀ ਹਜ਼ਾਰ ਸੰਗਤ ਨੇ ਇੱਥੇ ਪਹੁੰਚਣਾ ਇਸ ਪੰਡਾਲ ਦੇ ਵਿੱਚ ਤੇ ਉਹਦੀ ਤਿਆਰੀ ਵੱਡੇ ਲੈਵਲ ਤੇ ਹੋ ਰਹੀ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਚੌਦਾਂ ਤਰੀਕ ਨੂੰ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਬਹੁਤ ਵੱਡਾ ਇਕੱਠ ਹੋਊਗਾ ShiromaniAkaliDal ਦੀ ਕਾਨਫਰੰਸ।
ਬੀਜੇਪੀ ਵੀ ਇੱਥੇ ਲੱਤ ਕਰ ਰਹੀ ਹੈ।
ਦੇਖੋ, ਹਰ ਇੱਕ ਦਾ ਹੱਕ ਆਪਦਾ ਕਰਨਾ, ਉਹ ਕਰੀ ਜਾਣ, ਆਪਾਂ ਉਹਦਾ ਨੂੰ ਥੋੜ੍ਹਾ ਰੋਕ ਸਕਦੇ ਆ। ਬੀਜੇਪੀ ਨੇ ਆਪਦੀ ਕਰਨੀ ਆ, ਹੋਰ ਆ ਜਿਹੜੇ ਆ ਸਰਕਾਰ ਵਾਲੇ ਸਰਕਾਰੀ ਕਰ ਰਹੇ ਆ, ਦਸ ਸਾਲਾਂ ਬਾਅਦ ਇਹਨਾਂ ਨੂੰ ਯਾਦ ਆ ਗਈ ਆ ਹੁਣ ਮੁਕਤਸਰ ਦੀ। ਦਸ ਸਾਲ ਤਾਂ ਇਹਨਾਂ ਨੇ ਕਿਸੇ ਨੇ ਆ ਕੇ ਮੁੱਖ ਮੰਤਰੀ ਨੇ ਕਦੀ ਪੈਰ ਨਹੀਂ ਪਾਇਆ MuktsarSahib ਦੀ ਧਰਤੀ ਤੇ, ਤੇ ਹੁਣ ਇਹਨਾਂ ਨੂੰ ਕਿਉਂਕਿ ਇਲੈਕਸ਼ਨ ਦਾ ਸਾਲ ਆ ਤੇ ਹੁਣ ਇੱਥੇ ਚੁਟਕਲੇ ਤੇ ਟੋਟਕਲੇ ਟੋਟਕੇ ਸੁਣਾਉਣ ਲਈ ਇਹਨੇ ਪਹੁੰਚ ਰਿਹਾ ਇੱਥੇ।
ਆਪ ਸਰਕਾਰ ਨੇ ਪਿੱਛੇ ਜੇ ਘੋਸ਼ਣਾ ਕੀਤੀ ਸੀ ਕਿ ਜਿਹੜੇ ਸ਼ਹੀਦੀ ਜੋੜ ਮੇਲੇ ਅਸੀਂ ਕਾਨਫਰੰਸ ਨਹੀਂ ਕਰਾਂਗੇ, ਉਹ ਵੀ ਕਰ ਰਹੇ ਆ, ਕੀ ਕਹੋਗੇ?
ਯਾਰ ਦੇਖੋ, ਇਹਨਾਂ ਦਾ ਕੋਈ ਦੀਨਮਾਨ ਨਹੀਂ, ਹਰ ਹਰ ਇੱਕ ਸਮੇਂ ਤੇ ਆਹ ਯੂ ਟਰਨ ਲੈਂਦੇ ਆ, ਕਹਿੰਦੇ ਕੁਛ ਆ, ਕਰਦੇ ਕੁਛ ਆ। ਸਿਰਫ ਤੇ ਸਿਰਫ ਇੱਕ ਨਾ ਕਲਾਕਾਰੀ ਵਾਲੀ ਸਟੇਜ ਚੁਟਕਲੇ ਸੁਣਾਉਣ ਆ ਰਿਹਾ। ਹੋਰ ਅੱਜ ਤੱਕ ਜਿੰਨੀਆਂ ਵੀ ਸਟੇਜਿਸ ਪੰਜਾਬ ਦੀਆਂ ਲੱਗੀਆਂ, ਦੱਸੋ ਕਿੱਥੇ ਕੀ ਲੋਕਾਂ ਨੂੰ ਦਿੱਤਾ, ਕੀ ਸੰਗਤ ਨੂੰ ਦਿੱਤਾ? ਕੀ ਬੀਬੀਆਂ ਨੂੰ ਹਜ਼ਾਰ ਰੁਪਈਆ ਦਿੱਤਾ? ਕੀ ਤੁਸੀਂ ਜਿਹੜੀਆਂ ਸਾਡੀਆਂ ਸ਼ਗਨ ਸਕੀਮ ਸੀ ਪੰਜਾਹ ਹਜ਼ਾਰ ਦਿੱਤਾ? ਕੀ ਬਜ਼ੁਰਗਾਂ ਨੂੰ ਪੱਚੀ ਸੌ ਰੁਪਈਆ ਪੈਨਸ਼ਨ ਦਿੱਤੀ? ਕਿਹੜੀ ਸਟੇਜ ਤੇ? ਹਰ ਸਟੇਜ ਤੇ ਆ ਕੇ ਹਾਏ ਬਾਦਲ, ਹਾਏ ਬਾਦਲ, ਹਾਏ ਬਾਦਲ। ਕਦੀ ਕਾਂਗਰਸ ਤੇ ਬੀਜੇਪੀ ਦਾ ਨਾਂ ਲਿਆ ਇਹਨੇ? ਸਿਰਫ ਤੇ ਸਿਰਫ ਇੱਥੇ ਆਊਗਾ, ਚੁਟਕਲੇ ਸੁਣਾਊਗਾ। ਆ ਵਿਚਾਰੇ ਆ ਪਿੱਛੇ ਜੇ ਆਇਆ ਸੀਗਾ, ਸਾਡੇ ਸਰਪੰਚ ਮੁੱਛਾਂ ਨੂੰ ਤਾ ਤੂ ਦੇ ਕੇ ਗਏ ਸੀ ਵੀ ਅੱਜ ਗ੍ਰਾਂਟਾਂ ਮਿਲਣੀਆਂ। ਮੈਨੂੰ ਲੱਗਦਾ ਦੋ ਸੌ ਫੁੱਟ ਨੇੜੇ ਨਹੀਂ ਆਉਣ ਦਿੱਤਾ ਕੋਈ ਸਰਪੰਚ। ਸਿਰਫ ਇੱਕ ਕਲਾਕਾਰੀ ਭੰਡ ਸਿਰਫ ਤੇ ਸਿਰਫ ਚੁਟਕਲੇ ਸੁਣਾਉਣ ਲਈ ਇੱਥੇ ਆਉਂਦਾ, ਹੋਰ ਕੋਈ ਕੰਮ ਨਹੀਂਗਾ।
ਕਈ ਪੰਥਕ ਪਾਰਟੀਆਂ ਵੀ ਕਰ ਰਹੀਆਂ ਨੇ।
ਯਾਰ ਮੈਂ ਕਹੀ ਜਾਂਦਾ, ਕਰਨ ਦਾ ਹੱਕ ਆ ਯਾਰ ਸਾਰਿਆਂ ਦਾ, ਕਰੀ ਜਾਣ। ਅਸੀਂ ਤਾਂ ਆਪਦੀ ShiromaniAkaliDal ਦੀ ਕਾਨਫਰੰਸ ਕਰ ਰਹੇ ਆ, ਜਿਹੜੇ ਕਿ ਪਿਛਲੇ ਮੈਨੂੰ ਲੱਗਦਾ ਸਾਨੂੰ ਅਜੇ ਸੁਰਤ ਵੀ ਨਹੀਂ ਆਉਣੀ, ਸਾਡੇ ਤੋਂ ਪਹਿਲੋਂ ਦੀ ਆ ਰਹੀ ਚੱਲ ਰਹੀ ਆ ਕਾਨਫਰੰਸ। ਅਸੀਂ ਛੋਟੇ ਹੁੰਦਿਆਂ ਵੀ ਵੇਖਦੇ ਆ, ਸਾਡੇ ਜਨਮ ਤੋਂ ਪਹਿਲੋਂ ਵੀ ਆ ਸਾਡੇ ਬਜ਼ੁਰਗ ਦੱਸਦੇ ਆ ਵੀ ਆਹ ਤਾਂ ਜਦੋਂ ਦੀ AkaliDal ਦੀ ਸਥਾਪਨਾ ਹੋਈ ਆ ਉਦੋਂ ਦੀ ਕਾਨਫਰੰਸ ਹੁੰਦੀ ਆ।
ਕੋਈ ਆ ਨਵੀਂ ਨਹੀਂ ਹੋ ਰਹੀ ਆ। ਤਾਂ ਜਿਹੜੇ ਨਵੀਆਂ ਨਵੀਆਂ ਪਾਰਟੀਆਂ ਆਉਂਦੀਆਂ, ਆਪਦਾ ਡੁਗਡੁਗੀ ਵਜਾਉਣ ਲਈ ਆਉਂਦੀਆਂ ਇੱਥੇ, ਆਪਦੇ ਵਜਾ ਕੇ ਚਲੇ ਜਾਣਗੀਆਂ।
ਆਪ ਵਾਲੇ ਤੀਹ ਕਿੱਲੇ ਨੂੰ ਪਤਾ ਲੱਗਿਆ ਟੈਂਟ ਲਾ ਰਹੇ, ਦਸ ਕਿੱਲੇ ਪਾਰਕਿੰਗ ਬਣਾਈ ਹੋਈ ਕੋਈ ਉਹਦੇ ਬਾਰੇ ਕੀ ਕਹੋ?
ਕੋਈ ਤੀਹ ਕਿੱਲਿਆਂ ਦਾ ਟੈਂਟ ਨਹੀਂਗਾ। ਸਿਰਫ ਤੇ ਸਿਰਫ ਜਿਹੜਾ ਅੱਗੇ ਸਰਕਾਰੀ ਬੱਸ ਸਟੈਂਡ ਇੱਥੇ ਹੁੰਦਾ ਸੀ ਮਲੋਟ ਰੋਡ ਤੇ ਦਸ ਬਾਰਾਂ ਕਿੱਲਿਆਂ 'ਚ, ਉਹ ਬੱਸ ਸਟੈਂਡ ਸਰਕਾਰੀ ਨੂੰ ਚੱਕ ਕੇ ਆਪਦੇ ਰਸ਼ ਕਰਨ ਲਈ ਉੱਥੇ ਲੈ ਕੇ ਗਏ ਆ। ਕੋਈ ਤੀਹ ਕਿੱਲਿਆਂ ਨਹੀਂ, ਦੋ ਕਿੱਲਿਆਂ 'ਚ ਪੰਡਾਲ ਨਹੀਂ ਲੱਗ ਰਿਹਾ, ਤੁਸੀਂ ਉੱਥੇ ਜਾ ਕੇ ਦੇਖ ਲਓ। ਸਾਰਾ ਝੂਠ ਮਾਰੀ ਜਾਂਦਾ। ਤੀਹ ਕਿੱਲੇ ਕਿਹੜਾ ਉੱਥੇ? ਸਿਰਫ ਤੇ ਸਿਰਫ ਸਰਕਾਰੀ ਬੱਸ ਸਟੈਂਡ ਉੱਥੇ ਬਣਾਇਆ ਤਾਂ ਕਿ ਉੱਥੋਂ ਹਰ ਬੰਦਾ ਜਿਹੜਾ ਕੋਈ ਉਧਰ ਸ਼ਰਧਾਲੂ ਉਤਰੂਗਾ, ਉਹਨੂੰ ਧੱਕੇ ਨਾਲ ਜਾ ਕੇ ਉਹਦੇ ਵਿੱਚ ਆਪਦੇ ਪੰਡਾਲ 'ਚ ਲੈ ਜਾਣਗੇ। ਸੋ ਇਸ ਕਰਕੇ
ਜਿੰਨੀਆਂ ਵੀ ਜਿੰਨੀਆਂ ਵੀ ਪਾਰਟੀਆਂ ਨੇ ਇਹ ਸੁਨੇਹਾ ਦੇ ਰਹੀਆਂ ਨੇ, ਪੰਜਾਬ ਨੂੰ ਬਚਾਉਣਾ ਹੈ ਤਾਂ ਸਾਡੀ ਸਰਕਾਰ ਲਿਆਓ ਜਾਂ ਸਾਡੀ ਪਾਰਟੀ ਨੂੰ ਅੱਗੇ।
ਯਾਰ, ਮੈਂ ਇੱਕੋ ਆਵਾਜ਼ ਆ, ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਮਾਂ ਪਾਰਟੀ, ਪੰਜਾਬ ਖੇਤਰੀ ਪਾਰਟੀ ShiromaniAkaliDal ਆ। ਆ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਕੋਈ ਦਿੱਲੀ ਦੇ ਇਸ਼ਾਰੇ ਨਾਲ ਚੱਲਦੀਆਂ, ਕੋਈ ਦਿੱਲੀ ਤੋਂ ਚੱਲਦੀਆਂ। ਜੇ ਪੰਜਾਬ ਨੂੰ ਬਚਾਉਣਾ ਤਾਂ ShiromaniAkaliDal ਵਾਹਦ ਇੱਕੋ ਪਾਰਟੀ ਆ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜੋ ਪੰਜਾਬ ਨੂੰ ਬਚਾ ਸਕਦੇ ਆ।
ਸ਼੍ਰੀ MuktsarSahib ਤੋਂ ਸ਼ਮਿੰਦਰ ਪਾਲ ਦੀ ਰਿਪੋਰਟ।